ਪੌਦਿਆਂ ਦੀ ਜਾਨ ਨੂੰ ਅਸੀਂ ਬੰਦਿਆਂ ਦੀ ਜਾਨ ਤੱਕ ਪਹੁੰਚਾ ਦਿੰਨੇ ਆ। ਜਿਹੜਾ ਅੰਗ ਬੇਜਾਨ ਹੋ ਰਿਹਾ ਹੁੰਦਾ, ਵਾਪਸ ਫਿਰ ਜਾਨ ਦੇ ਵਿੱਚ ਆ ਜਾਂਦਾ। ਜੰਮਦੇ ਬੱਚੇ ਨੂੰ ਪਹਿਲੀ ਬੂੰਦ ਦੇ ਸਕਦੇ ਆ। ਸੋ ਉਹੀ ਸੁਪਰ ਪਾਵਰ ਪੌਦਿਆਂ ਦੀ ਜਿਹੜੀ ਜਾਨ ਹੈ, ਉਹ ਇਨਸਾਨ ਦੀ ਜਾਨ ਬਚਾਉਣ ਲਈ ਯੂਜ਼ ਕੀਤੀ ਜਾ ਰਹੀ ਹੈ।
ਸਰ, ਮੈਨੂੰ ਨਾ ਸ਼ੂਗਰ ਦੀ ਪ੍ਰੋਬਲਮ ਸੀ।
ਸੀ।
ਸਰ, ਮੈਨੂੰ ਤਿੰਨ ਚਾਰ ਸੌ ਰਹਿੰਦੀ ਸੀ।
ਤਿੰਨ ਚਾਰ ਸੌ? ਬੜੇ ਹਲਕੇ ਜਿਹੇ ਮੂੰਹ ਨਾਲ ਭੈਣ ਜੀ ਤੁਸੀਂ ਕਿਹਾ ਤਾਂ ਵੀ ਤਿੰਨ ਚਾਰ ਸੌ, ਤਿੰਨ ਸੌ ਸ਼ੂਗਰ ਵਾਲੇ ਦੇ ਬ- ਬੰਦੇ ਦੇ ਕੰਨ ਲਾਲ ਹੋ ਜਾਂਦੇ ਨੇ ਤਿੰਨ ਸੌ ਸ਼ੂਗਰ ਸੁਣ ਕੇ।
ਹਾਂਜੀ, ਮੈਂ ਡੇਢ ਕੁ ਮਹੀਨਾ ਦਵਾਈ ਖਾਧੀ ਤਾਂ ਮੇਰੀ ਡੇਢ ਸੌ ਤੱਕ ਆ ਗਈ ਸ਼ੂਗਰ।
ਤੇ ਫਿਰ ਗੋਲੀਆਂ ਜੀ, ਜਿਹੜੀਆਂ ਗੋਲੀਆਂ ਗੋਲੀਆਂ ਖਾਂਦੇ ਹੋਵੋਗੇ, ਛੱਡ ਦਿਓ ਤੁਸੀਂ?
ਹਾਂਜੀ।
ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਮੈਂ ਇੱਕ ਹਫ਼ਤੇ ਬਾਅਦ ਟੈਸਟ ਕੀਤਾ ਸੀ ਤਾਂ ਮੇਰੀ ਮਤਲਬ ਰਿਵਰਸ ਹੋਈ ਜਾਣ ਡਈ ਸੀ ਸ਼ੂਗਰ।
ਡੇਢ ਸੌ ਦਾ ਫਰਕ ਮੌਕ ਇੱਕ ਹਫ਼ਤੇ 'ਚ ਹੀ ਪੈ ਗਿਆ?
ਹਾਂਜੀ ਹਾਂਜੀ।
ਕੀ ਪ੍ਰੋਬਲਮ ਹੋਈ ਸੀ ਮਾਂ ਜੀ?
ਮੇਰੇ ਨਾ ਕਿਡਨੀਆਂ ਪੂਰਾ ਪ੍ਰੋਪਰ ਨਹੀਂ ਸੀ ਕੰਮ ਕਰਦੀਆਂ।
ਅੱਛਾ ਜੀ।
ਤੇ ਹੁਣ ਮਤਲਬ ਠੀਕ ਆ ਬਿਲਕੁਲ। ਮੇਰਾ ਡਾਈਜੈਸ਼ਨ ਬਹੁਤ ਕਮਜ਼ੋਰ ਸੀਗਾ।
ਅੱਛਾ ਜੀ।
ਤੇ ਉਹ ਬੜਾ ਫਰਕ ਪਿਆ ਅੱਗੇ ਨਾਲੋਂ।
ਵਜ਼ਨ ਦਾ ਵੀ ਫਰਕ ਪਿਆ ਹੋਣਾ?
ਵਜਨ ਦਾ ਫਰਕ ਪਿਆ।